ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਪਾਵਨ ਮੁਖਵਾਕ ਦੀ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਅੱਜ ਦਾ ਪਾਵਨ ਸ਼ਬਦ ਸਿੱਖ ਧਰਮ ਦੇ ਬਾਨੀ ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 685 ਅਤੇ 686 ਦੇ ਉੱਪਰ ਅੰਕਿਤ ਹੈ। ਗੁਰੂ ਪਿਆਰਿਓ, ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਹੰਸ ਅਤੇ ਸਰੋਵਰ ਦੀ ਗੱਲ ਕੀਤੀ ਹੈ ਤੇ ਨਾਲ ਬਗਲੇ ਦੀ ਵੀ ਗੱਲ ਕੀਤੀ। ਹੰਸ ਗੁਰਬਾਣੀ ਵਿੱਚ ਕਿਸ ਨੂੰ ਆਖਿਆ ਗਿਆ ਤੇ ਸਰੋਵਰ ਕਿਸ ਨੂੰ ਆਖਿਆ ਗਿਆ, ਬਗਲਾ ਕੌਣ ਹੈ? ਆਓ ਕੁਝ ਵਿਚਾਰ ਪਹਿਲਾਂ ਸਾਂਝੀ ਕਰਨ ਦਾ ਯਤਨ ਕਰੀਏ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਹੀ ਇੱਕ ਪਾਵਨ ਸ਼ਲੋਕ ਹੈ, ਸਰਬਰ ਹੰਸ ਧੁਰੇ ਹੀ ਮੇਲਾ, ਖਸਮੇ ਏਵੈ ਭਾਣਾ। ਸਰੋਵਰ ਕੀ ਹੈ? ਗੁਰੂ। ਤੇ ਹੰਸ ਜੋ ਹੈ ਉਹ ਗੁਰਸਿੱਖ ਹੈ। ਤੇ ਗੁਰੂ ਸਰੋਵਰ ਅਤੇ ਗੁਰਸਿੱਖ ਹੰਸ ਦਾ ਜੋੜ ਜਿਹੜਾ ਹੈ ਉਹ ਮੁੱਢ ਤੋਂ ਹੀ ਹੈ। ਤੇ ਖਸਮ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵੀ ਇਹੀ ਗੱਲ ਚੰਗੀ ਲੱਗਦੀ ਹੈ, ਖਸਮੇ ਏਵੈ ਭਾਣਾ, ਕਿਉਂਕਿ ਸਰਬਰ ਅੰਦਰ ਹੀਰਾ ਮੋਤੀ। ਗੁਰੂ ਜਿਹੜਾ ਹੈ, ਸਤਿਗੁਰੂ ਦੇ ਕੋਲ ਪ੍ਰਭੂ ਦੀ ਇਹ ਸਿਫਤ ਸਲਾਹ ਦੀਆਂ ਬਖਸ਼ਿਸ਼ਾਂ ਹਨ ਤੇ ਸਿਫਤ ਸਲਾਹ ਦੇ ਨਾਲ ਇਹ ਪਾਵਨ ਸਰੋਵਰ ਭਰਿਆ ਪਿਆ ਹੈ। ਤੇ ਹੰਸ ਜਿਹੜੇ ਆ, ਇਹਦੇ ਵਿੱਚੋਂ ਆ ਕੇ ਉਹ ਅਨਮੋਲ ਬਚਨ ਜਿਹੜੇ ਆ ਸਤਿਗੁਰੂ ਜੀ ਦੇ ਆ ਕੇ ਪ੍ਰਾਪਤ ਕਰਦੇ ਹਨ। ਜਿਸ ਤਰ੍ਹਾਂ ਹੰਸ ਜਿਹੜਾ ਹੈ ਮੋਤੀ ਚੁਗਦਾ ਹੈ।
ਸਾਹਿਬ ਕਹਿੰਦੇ, ਸਰਬਰ ਅੰਦਰ ਹੀਰਾ ਮੋਤੀ ਸੋ ਹੰਸਾ ਕਾ ਖਾਣਾ। ਇਹ ਹੰਸ ਜੋ ਹਨ, ਗੁਰਮੁਖ ਹਨ, ਗੁਰੂ ਕੇ ਪਿਆਰੇ ਹਨ, ਉਹਨਾਂ ਦੀ ਖੁਰਾਕ ਜਿਹੜੀ ਹੈ ਉਹ ਪ੍ਰਭੂ ਦਾ ਨਾਮ ਹੈ। ਉਹ ਹੀਰੇ ਮੋਤੀ ਪ੍ਰਾਪਤ ਕਰਦੇ ਹਨ ਤੇ ਸਰੋਵਰ ਵਿੱਚ ਮਿਲਦੇ ਹਨ। ਸਰਬਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ। ਪਰ ਨਾਲ ਇੱਕ ਗੱਲ ਹੋਰ ਕਹੀ ਗੁਰੂ ਸਾਹਿਬ ਜੀ, ਕਹਿੰਦੇ, ਬਗਲਾ ਕਾਗ ਨਾ ਰਹੀ ਸਰਬਰ। ਹੁਣ ਐਸੇ ਵੀ ਲੋਕ ਜਿਹੜੇ ਹਨ, ਜਿਨ੍ਹਾਂ ਨੂੰ ਆਪਾਂ ਬੇਮੁਖ ਕਹਿ ਸਕਦੇ ਹਾਂ, ਮਨਮੁਖ ਕਹਿ ਸਕਦੇ ਹਾਂ, ਜਿਨ੍ਹਾਂ ਦੇ ਮਨ ਵਿੱਚ ਕੁਝ ਹੋਰ ਹੈ, ਮੁਖ ਦੇ ਵਿੱਚ ਕੁਝ ਹੋਰ ਹੈ। ਕਾਂ ਤੇ ਬਗਲਾ ਭਾਵੇਂ ਕਿਤਨਾ ਵੀ ਸਿਆਣਾ ਹੋਵੇ ਨਾ, ਉਹ ਗੁਰੂ ਕੀ ਸੰਗਤ ਵਿੱਚ ਨਹੀਂ ਰਹਿ ਸਕਦਾ। ਬਗਲਾ ਕਾਗ ਨਾ ਰਹੀ ਸਰਬਰ ਜੇ ਹੋਵੇ ਅਤ ਸਿਆਣਾ, ਉਹਨਾਂ ਰਿਜ਼ਕ ਨਾ ਪਇਓ ਉੱਥੇ, ਉਹਨਾਂ ਹੋਰੋ ਖਾਣਾ। ਉਹਨਾਂ ਦੀ ਖੁਰਾਕ ਜਿਹੜੀ ਆ ਕਾਂ ਤੇ ਬਗਲੇ ਦੀ, ਤੇ ਉਹਨਾਂ ਦੀ ਖੁਰਾਕ ਤਾਂ ਹੋਰ ਹੈ। ਉਹ ਤਾਂ ਡੱਡੂਆਂ ਤੇ ਮੱਛੀਆਂ ਨੂੰ ਖਾਂਦੇ ਆ, ਉਹਨਾਂ ਦੀ ਖੁਰਾਕ ਉੱਥੇ ਨਹੀਂ ਹੈ, ਉਹਨਾਂ ਦੀ ਖੁਰਾਕ ਹੀ ਵੱਖਰੀ ਹੈ। ਤੇ ਸਤਿਗੁਰੂ ਇੱਥੇ ਕਿਰਪਾ ਕਰ ਰਹੇ ਆ ਅੱਜ ਦੇ ਪਾਵਨ ਸ਼ਬਦ ਵਿੱਚ ਕਿ ਇਹ ਜਿਹੜਾ ਗੁਰਸਿੱਖ ਹੰਸ ਹੈ ਤੇ ਗੁਰੂ ਜਿਹੜਾ ਹੈ, ਗੁਰੂ ਸਾਹਿਬ ਮਹਾਰਾਜ ਜਿਹੜਾ ਹੈ ਨੱਕੋ ਨੱਕ ਪ੍ਰਮਾਤਮਾ ਦੇ ਨਾਮ ਦੇ ਨਾਲ ਭਰਿਆ ਪਿਆ। ਤੇ ਉਹ ਜਿਸ ਵੇਲੇ ਹੰਸ ਸਤਿਗੁਰੂ ਸਰੋਵਰ ਤੇ ਪਹੁੰਚਦੇ ਆ ਤੇ ਕੀ ਪ੍ਰਾਪਤ ਕਰਦੇ ਆ, ਆਓ ਇਸ ਸ਼ਬਦ ਨੂੰ ਵਿਚਾਰਨ ਦਾ ਯਤਨ ਕਰੀਏ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ, ਕਿਆ ਬਗ ਬੱਪੜਾ ਛੱਪੜੀ ਨਹਾਏ। ਹੁਣ ਜਿਹੜਾ ਬਗਲਾ ਹੈ, ਜਿਹੜਾ ਮਨਮੁਖ ਹੈ, ਉਹ ਛੱਪੜੀਆਂ ਤੇ ਨਹਾਉਂਦਾ ਫਿਰਦਾ। ਰੱਬ ਨੂੰ ਛੱਡ ਦੇਣਾ, ਅਕਾਲ ਪੁਰਖ ਨੂੰ ਛੱਡ ਦੇਣਾ, ਪਰਮਾਤਮਾ ਨੂੰ ਛੱਡ ਦੇਣਾ ਛੱਪੜਾਂ ਤੇ ਨਹਾਉਣ ਵਾਲੀ ਗੱਲ ਹੈ। ਅੱਜ ਅਨੇਕ ਲੋਕ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਛੱਡ ਕੇ ਅਲੱਗ-ਅਲੱਗ ਆਪਣੇ ਇਸ਼ਟ ਬਣਾਈ ਫਿਰਦੇ ਹਨ। ਮੈਂ ਤਾਂ ਕਈ ਵੇਲੇ ਬੇਨਤੀ ਕਰਦਾ, ਸਾਡੇ ਸੋਮਵਾਰ ਦਾ ਪਰਮਾਤਮਾ ਹੋਰ ਹੈ, ਮੰਗਲਵਾਰ ਦਾ ਹੋਰ ਹੈ, ਵੀਰਵਾਰ ਦਾ ਹੋਰ ਹੈ, ਸ਼ਨੀਵਾਰ ਦਾ ਹੋਰ ਹੈ। ਪਰ ਜਿਹੜਾ ਅਫਸੋਸ ਤਾਂ ਉਸ ਵੇਲੇ ਹੁੰਦਾ, ਦੁਖਾਂਤ ਉਸ ਵੇਲੇ ਹੁੰਦਾ ਜਿਸ ਵੇਲੇ ਹੰਸ ਸਰੋਵਰ ਨੂੰ ਛੱਡ ਕੇ ਆਪਣੇ ਆਪ ਨੂੰ ਹੰਸ ਕਹਾਉਣ ਵਾਲਾ, ਸਿਰਫ ਬਾਹਰੋਂ ਹੰਸ ਲੱਗਦਾ ਹੋਵੇ ਤੇ ਉਹ ਛੱਪੜੀਆਂ ਤੇ ਨਹਾਉਂਦਾ ਫਿਰਦਾ ਹੋਵੇ, ਤੇ ਉਹਨੂੰ ਪ੍ਰਾਪਤ ਕੀ ਹੋਣਾ? ਕੁਛ ਵੀ ਨਹੀਂ। ਸਤਿਗੁਰ ਕਹਿ ਰਿਹਾ, ਕਿਆ ਬਗ ਬੱਪੜਾ ਛੱਪੜੀ ਨਹਾਏ, ਕੀਚੜ ਡੂਬੇ ਮੈਲ ਨਾ ਜਾਏ। ਸਤਿਗੁਰੂ ਜੀ ਨੂੰ ਛੱਡ ਕੇ ਛੱਪੜੀਆਂ ਤੇ ਨਹਾਉਂਦਾ ਹੈ, ਗੁਰੂ ਸਮੁੰਦਰ ਨੂੰ ਛੱਡ ਕੇ ਛੋਟੇ ਛੋਟੇ ਸ਼ਕਤੀਆਂ ਦੀ ਪੂਜਾ ਕਰਦਾ ਫਿਰਦਾ ਹੈ। ਉਹ ਮਾਨੋ ਛੱਪੜੀ ਵਿੱਚ ਨਹਾ ਰਿਹਾ, ਉੱਤੇ ਹੋਰ ਮਾਇਆ ਦੇ ਮੋਹ ਦੀ ਮੈਲ ਸਹੇੜ ਲੈਂਦਾ ਹੈ। ਕੀਚੜ ਡੁੱਬੈ ਮੈਲ ਨਾ ਜਾਏ ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਹੈ ਗੁਰੂ ਪਿਆਰਿਓ, ਧਨਾਸਰੀ ਮਹਿਲਾ ਪਹਿਲਾ, ਘਰ ਦੂਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ। ਗੁਰੂ ਇੱਕ ਸਮੁੰਦਰ ਹੈ ਜੋ ਪ੍ਰਭੂ ਦੀਆਂ ਸਿਫਤ ਸਲਾਹਾਂ ਦੇ ਨਾਲ, ਪ੍ਰਭੂ ਦੇ ਨਾਮ ਦੇ ਨਾਲ ਰਤਨਾ ਨਕਾ ਨਕ ਭਰਿਆ ਪਿਆ ਹੈ।
ਬਹੁਤ ਭਾਗਾਂ ਵਾਲੇ ਜਿਹੜੇ ਗੁਰਬਾਣੀ ਦੇ ਇਸ ਮੋਤੀਆਂ ਨੂੰ ਚੁਗਦੇ ਹਨ। ਇੱਕ ਇੱਕ ਅੱਖਰ ਜਿਹੜਾ ਹੈ ਉਹ ਸਤਿਗੁਰ ਦਾ ਅਨਮੋਲ ਹੈ। ਜਿਸ ਵੇਲੇ ਅਸੀਂ ਬਾਣੀ ਨੂੰ ਸਾਂਝ ਪਾਵਾਂਗੇ, ਹੰਸ ਬਣ ਕੇ ਉਹ ਐਸੀ ਪ੍ਰਾਪਤੀ ਕਰਾਂਗੇ ਤੇ ਆਨੰਦ ਜੀਵਨ ਦੇ ਵਿੱਚ ਜ਼ਰੂਰ ਆਏਗਾ। ਬਹੁਤ ਵੱਡੀ ਕਿਰਪਾ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕੀਤੀ ਹੈ, ਕਿਉਂਕਿ ਬਾਣੀ ਹੀ ਸਾਡੇ ਜੀਵਨ ਦਾ ਆਧਾਰ ਹੈ। ਤੇ ਗੁਰੂ ਸਾਗਰ ਦੇ ਕੋਲ ਆਉਣਾ ਹੈ। ਗੁਰ ਸਾਗਰ ਰਤਨੀ ਭਰ ਪੂਰੇ। ਗੁਰੂ ਦਾ ਨਗਾ ਨਗ ਭਰਿਆ ਪਿਆ ਪ੍ਰਭੂ ਦੀ ਸਿਫਤ ਸਲਾਹ ਦੇ ਨਾਲ। ਤੇ ਕੀ ਕਰਦੇ ਹਨ ਗੁਰਸਿੱਖ? ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਉਹ ਗੁਰਸਿੱਖ ਜਿਹੜੇ ਆ, ਉਸ ਆਤਮਿਕ ਸਾਗਰ ਦੇ ਵਿੱਚੋਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੋਵਰ ਦੇ ਵਿੱਚੋਂ ਉਹ ਖੁਰਾਕ ਪ੍ਰਾਪਤ ਕਰਦੇ, ਜਿਵੇਂ ਹੰਸ ਮੋਤੀ ਚੁਗਦਾ ਹੈ ਤੇ ਪਰ ਸਰੋਵਰ ਤੋਂ ਦੂਰ ਨਹੀਂ ਰਹਿੰਦਾ। ਇਸੇ ਤਰ੍ਹਾਂ ਗੁਰੂ ਕਾ ਸਿੱਖ ਜਿਹੜਾ ਹੈ, ਗੁਰੂ ਦੇ ਨਾਲ ਜੁੜ ਜਾਂਦਾ ਹੈ। ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਹਰ ਰਸ ਚੋਗ ਚੁਗੇ ਪ੍ਰਭ ਭਾਵੇ। ਉਹ ਪ੍ਰਭੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਉਹ ਗੁਰਮੁਖ ਜਿਹੜੇ ਹਨ, ਗੁਰਸਿੱਖ ਹਨ, ਉਹ ਪ੍ਰਮਾਤਮਾ ਦੇ ਨਾਮ ਰਸ ਦੀ ਚੋਗ ਚੁਗਦੇ ਹਨ। ਸਰਬਰ ਮੈਂ ਹੰਸ ਪ੍ਰਾਣ ਪਤ ਪਾਵੇ। ਉਹ ਸਰੋਵਰ ਵਿੱਚ ਟਿਕ ਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦੀ ਬਾਣੀ ਦੇ ਮੁਤਾਬਕ ਜੀਵਨ ਬਤੀਤ ਕਰਕੇ ਉਹ ਪ੍ਰਮਾਤਮਾ ਨੂੰ ਲੱਭ ਲੈਂਦੇ ਹਨ। ਤੇ ਜਿਹੜੇ ਮਨਮੁਖ ਆ, ਕਿਆ ਬਕ ਬੱਪੜਾ ਛੱਪੜੀ ਨਹਾਏ, ਕੀਚੜ ਡੂਬੈ ਮੈਲ ਨਾ ਜਾਏ। ਰਹਾਉ। ਤੇ ਗੁਰਸਿੱਖ ਹੰਸ ਦੀ ਜਿਹੜੀ ਅਵਸਥਾ ਦੱਸੀ ਹੈ, ਰਖ ਰਖ ਚਰਨ ਧਰੇ ਵਿਚਾਰੀ। ਗੁਰਸਿੱਖ ਜਿਹੜਾ ਹੈ, ਜਿਸ ਵੇਲੇ ਗੁਰੂ ਦੀ ਬਾਣੀ ਤੋਂ ਸਿੱਖਿਆ ਲੈ ਲੈਂਦਾ, ਬੜਾ ਸੁਚੇਤ ਹੋ ਜਾਂਦਾ ਹੈ। ਪੂਰੀ ਵਿਚਾਰ ਨਾਲ ਜੀਵਨ ਸਫ਼ਰ ਵਿੱਚ ਪੈਰ ਰੱਖਦਾ ਹੈ, ਪੂਰੇ ਧਿਆਨ ਦੇ ਨਾਲ ਵੀ ਗੁਰੂ ਸਾਹਿਬ ਮਹਾਰਾਜ ਨੂੰ ਮੈਨੂੰ ਕੀ ਉਪਦੇਸ਼ ਗੁਰੂ ਸਾਹਿਬ ਮਹਾਰਾਜ ਨੇ ਦਿੱਤਾ ਹੈ। ਉਹ ਕੀ ਕਰਦਾ ਹੈ? ਦੁਬਿਧਾ ਛੋੜ ਭਏ ਨਿਰੰਕਾਰੀ। ਉਹ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਆਸਰਾ ਭਾਲ ਛੱਡ ਕੇ ਪ੍ਰਮਾਤਮਾ ਦਾ ਹੀ ਉਹ ਬਣ ਜਾਂਦਾ ਹੈ। ਮੁਕਤ ਪਦਾਰਥ ਹਰ ਰਸ ਚਾਖੇ। ਕਿ ਇਹਨਾਂ ਵਿਕਾਰਾਂ ਤੋਂ ਅਸੀਂ ਕਿਸ ਤਰ੍ਹਾਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ, ਇਹ ਸਤਿਗੁਰੂ ਮਹਾਰਾਜ ਜੀ ਦੇ ਨਾਮ ਵਿੱਚ ਜੁੜ ਕੇ, ਸਤਿਗੁਰੂ ਦੀ ਬਾਣੀ ਨਾਲ ਜੁੜ ਕੇ ਸਮਝ ਆ ਜਾਂਦੀ। ਫਿਰ ਕੀ ਹੁੰਦਾ? ਆਵਣ ਜਾਣ ਰਹੇ ਗੁਰ ਰਾਖੇ। ਫਿਰ ਗੁਰੂ ਸਾਹਿਬ ਸਤਿਗੁਰੂ ਜੀ ਸਹਾਇਤਾ ਕਰਦੇ ਆ, ਉਹਦਾ ਜਨਮ ਮਰਨ ਦਾ ਗੇੜ ਵੀ ਮੁੱਕ ਜਾਂਦਾ, ਕਿਉਂਕਿ ਰੋਜ਼ ਅਸੀਂ ਮਰ ਰਹੇ ਹਾਂ, ਰੋਜ਼ ਅਸੀਂ ਜੀ ਰਹੇ ਹਾਂ। ਆਖਾਂ ਜੀਵਾਂ ਬਿਸਰੇ ਮਰ ਜਾਉ। ਇੱਕ ਆਤਮਿਕ ਅਵਸਥਾ ਬਣ ਜਾਂਦੀ ਹੈ। ਉਸ ਤੋਂ ਬਾਅਦ ਮਨੁੱਖ ਜਿਹੜਾ ਹੈ, ਪ੍ਰਮਾਤਮਾ ਅਕਾਲ ਪੁਰਖ ਦੇ ਨਾਲ ਇੱਕਮਿਕ ਹੋ ਜਾਂਦਾ। ਇੱਕ ਹੋਰ ਬੇਨਤੀ ਕਰਦੇ ਹਾਂ, ਮੁਕਤੀ ਮਰਨ ਤੋਂ ਬਾਅਦ ਨਹੀਂ ਹੈ। ਬਾਣੀ ਜਿੰਨੀ ਵੀ ਹੈ, ਸਾਨੂੰ ਜੀਂਦਿਆਂ ਹੀ ਸਮਝਾਉਂਦੀ ਹੈ। ਅਸੀਂ ਦਵਾਈ ਲੈਂਦੇ, ਜੀਂਦਿਆਂ ਲੈਂਦੇ ਹਾਂ, ਪੜ੍ਹਾਈ ਕਰਦੇ ਹਾਂ, ਜੀਂਦਿਆਂ ਕਰਦੇ ਹਾਂ। ਮਰਨ ਤੋਂ ਬਾਅਦ ਕੀ ਉਪਦੇਸ਼ ਹੋਏਗਾ? ਜਿੰਨੀ ਵੀ ਉਹ ਬਾਣੀ ਦਾ ਉਪਦੇਸ਼ ਹੈ, ਇਹ ਜੀਂਦਿਆਂ ਵਾਸਤੇ ਹੈ। ਮੁਕਤ ਹੋਣਾ ਜੀਂਦੇ ਹੋਣਾ ਹੈ। ਸਾਹਿਬ ਕਹਿੰਦੇ, ਸਰਬਰ ਹੰਸਾਂ ਛੋੜ ਨਾ ਜਾਏ। ਜਿਹੜਾ ਪ੍ਰਭੂ ਦਾ ਗੁਰੂ ਦੇ ਨਾਮ ਦਾ ਸਰੋਵਰ ਹੈ, ਇਹਨੂੰ ਛੱਡ ਕੇ ਗੁਰਸਿੱਖ ਕਿਤੇ ਨਹੀਂ ਜਾਂਦਾ। ਪ੍ਰੇਮ ਭਗਤ ਕਰ ਸਹਿਜ ਸਮਾਏ। ਉਹ ਸਤਿਗੁਰੂ ਨਾਲ ਪ੍ਰੇਮ ਭਗਤੀ ਕਰਦਾ ਹੈ ਤੇ ਗੁਰੂ ਦੀ ਬਰਕਤ ਦੇ ਨਾਲ ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦਾ ਹੈ। ਤੇ ਇੱਕ ਹਾਲਤ ਕੀ ਬਣ ਜਾਂਦੀ ਹੈ, ਅਵਸਥਾ ਕੀ ਬਣ ਜਾਂਦੀ ਹੈ? ਸਰਬਰ ਮੇ ਹੰਸ, ਹੰਸ ਮੇ ਸਾਗਰ, ਕੋਈ ਫਰਕ ਨਹੀਂ ਰਹਿੰਦਾ ਗੁਰੂ ਦੇ ਵਿੱਚ ਸਿੱਖ, ਸਿੱਖ ਦੇ ਵਿੱਚ ਗੁਰੂ ਆਪ ਪ੍ਰਗਟ ਕਰ ਦਿੰਦਾ ਹੈ। ਅਕਥ ਕਥਾ ਗੁਰ ਬਚਨੀ ਆਦਰ, ਇਹ ਕਥਾ ਅਕਥ ਹੈ, ਇਹ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜੀਵਨ ਦੇ ਵਿੱਚ ਉਹ ਸਤਿਗੁਰ ਦੇ ਬਚਨਾਂ ਤੇ ਤੁਰ ਕੇ, ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਤੁਰ ਕੇ ਇੱਥੇ ਸੰਸਾਰ ਦੇ ਵਿੱਚ ਆਦਰ ਪਾਉਂਦਾ ਹੈ। ਸੁਣ ਮੰਡਲ ਇੱਕ ਜੋਗੀ ਵੈਸੇ, ਜਿਹੜਾ ਕੋਈ ਬਿਰਲਾ ਪ੍ਰਭੂ ਚਰਨਾਂ ਵਿੱਚ ਜੁੜਿਆ ਬੰਦਾ ਅਫਰ ਅਵਸਥਾ ਵਿੱਚ ਟਿਕਦਾ ਹੈ ਤੇ ਉਹਦੀ ਅਵਸਥਾ ਸਤਿਗੁਰ ਕਹਿੰਦੇ ਐਸੀ ਬਣ ਜਾਂਦੀ ਹੈ, ਨਾਰ ਨਾ ਪੁਰਖ ਕਹੋ ਕਹੋ ਕੈਸੇ। ਕੋਈ ਸੰਕਲਪ ਉਹਦੇ ਮਨ ਦੇ ਵਿੱਚ ਨਹੀਂ ਪੈਦਾ ਹੁੰਦਾ ਤੇ ਇਹ ਜਿਹੜੀ ਕਾਮ ਚੇਸ਼ਟਾ ਜਿਹੜੀ ਹੈ ਉਹਦੇ ਜੀਵਨ ਦੇ ਵਿੱਚ ਜ਼ੋਰ ਨਹੀਂ ਪਾ ਸਕਦੀ। ਉਹ ਪ੍ਰਮਾਤਮਾ ਨਾਲ ਜੁੜ ਜਾਂਦਾ ਹੈ, ਇਹ ਵਿਕਾਰਾਂ ਤੋਂ ਉੱਪਰ ਉੱਠ ਜਾਂਦਾ ਹੈ। ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਉਹ ਪ੍ਰਭੂ ਦੇ ਤਿੰਨ ਭਵਨਾਂ ਵਾਲੀ ਜਿਹੜੀ ਅਵਸਥਾ ਹੈ, ਭਾਵ ਉਹ ਸਾਰਾ ਕੁਝ ਸਮਝ ਲੈਂਦਾ, ਕਿਉਂਕਿ ਉਹ ਤਾਂ ਸਦਾ ਉਸ ਪ੍ਰਮਾਤਮਾ ਦੀ ਸੁਰਤ ਜੋੜੀ ਰੱਖਦਾ ਹੈ, ਜਿਸ ਦੀ ਜੋਤ ਤਿੰਨ ਭਵਨਾਂ ਵਿੱਚ ਵਿਆਪਕ ਹੈ। ਸੁਰ ਨਰ ਨਾਥ ਸੱਚੇ ਸਰਣਾਈ, ਜਿੰਨੇ ਵੀ ਲੋਕ ਹਨ, ਜੋ ਵੀ ਪ੍ਰਮਾਤਮਾ ਨੇ ਪੈਦਾ ਕੀਤਾ, ਉਹਦੀ ਸ਼ਰਨ ਵਿੱਚ ਹੈ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਹੰਸ ਜਿਹੜਾ ਹੈ ਨਾ, ਗੁਰੂ ਸਾਗਰ ਵਿੱਚ ਟਿਕ ਕੇ ਉਸ ਪ੍ਰਾਣਪਤ ਪ੍ਰਮਾਤਮਾ ਨੂੰ ਮਿਲਦਾ ਤੇ ਆਤਮਿਕ ਆਨੰਦ ਦਾ ਸੋਮਾ, ਜਿਹੜਾ ਪ੍ਰਮਾਤਮਾ ਨਿਆਸਰਿਆਂ ਦਾ ਆਸਰਾ ਹੈ। ਗੁਰਮੁਖ ਭਗਤ ਸਹਿਜ ਵਿਚਾਰੀ, ਤੇ ਗੁਰੂ ਕੇ ਪਿਆਰੇ ਜਿਹੜੇ ਆ ਪ੍ਰਮਾਤਮਾ ਦੀ ਭਗਤੀ ਦੀ ਰਾਹੀਂ, ਉਸ ਦੇ ਗੁਣਾਂ ਦੀ ਵਿਚਾਰ ਦੀ ਰਾਹੀਂ ਅਡੋਲ ਆਤਮਿਕ ਅਵਸਥਾ ਵਿੱਚ ਟਿਕ ਜਾਂਦੇ ਹਨ। ਭਗਤ ਬਛਲ ਭੈ ਕਾਟਣ ਹਾਰੇ, ਉਹ ਪ੍ਰਭੂ ਜਿਹੜਾ ਹੈ ਨਾ ਅਕਾਲ ਪੁਰਖ, ਆਪਣੇ ਸੇਵਕਾਂ ਨੂੰ ਭਗਤੀ ਨਾਲ ਪਿਆਰ ਕਰਦਾ ਹੈ, ਉਹਨਾਂ ਦੇ ਸਾਰੇ ਡਰ ਦੂਰ ਕਰ ਦਿੰਦਾ ਹੈ। ਭਗਤ ਬਛਲ ਭੈ ਕਾਟਣ ਹਾਰੇ, ਹਉਮੈ ਮਾਰ ਮਿਲੇ ਪਗ ਧਾਰੇ। ਤੇ ਗੁਰਮੁਖ ਜਿਹੜੇ ਆਪਣੀ ਮੈਂ ਨੂੰ ਖਤਮ ਕਰਕੇ ਸਤਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਟਿਕ ਜਾਂਦੇ ਹਨ। ਅਨਿਕ ਯਤਨ ਕਰ ਕਾਲ ਸਤਾਏ, ਕਿਉਂਕਿ ਅਨੇਕਾਂ ਹੋਰ ਹੋਰ ਯਤਨ ਕਰਕੇ ਮਨੁੱਖ ਜਿਹੜਾ ਹੈ ਆਤਮਿਕ ਮੌਤ ਸਹੇੜ ਲੈਂਦਾ ਤੇ ਉਹ ਉਸ ਨੂੰ ਦੁਖੀ ਕਰਦੀ ਹੈ। ਮਰਨ ਲਿਖਾਏ ਮੰਡਲ ਮੇ ਆਏ, ਪਰ ਉਹਦੇ ਹੁਣ ਜੋ ਉਹਨੇ ਕਰਮ ਇਦਾਂ ਦੇ ਕਰ ਰਿਹਾ ਜੀਵਨ ਦੇ ਵਿੱਚ, ਉਹ ਆਤਮਿਕ ਮੌਤ ਦਾ ਲੇਖ ਆਪਣੇ ਮੱਥੇ ਤੇ ਆਪੇ ਲਿਖ ਲੈਂਦਾ। ਆਤਮਿਕ ਮੌਤੇ ਮਰ ਜਾਂਦਾ। ਰੱਬ ਨੂੰ ਭੁਲਾਉਣਾ ਹੀ ਮੌਤ ਹੈ। ਆਖਾਂ ਜੀਵਾਂ ਵਿਸਰੇ ਮਰ ਜਾਉ। ਹਾਂ, ਜਨਮ ਪਦਾਰਥ ਦੁਬਿਧਾ ਖੋਵੇ, ਇਹ ਜਿਹੜਾ ਪ੍ਰਮਾਤਮਾ ਨੇ ਜਨਮ ਬਖਸ਼ਿਸ਼ ਕੀਤਾ, ਅਮੋਲਕ ਜਨਮ ਦਿੱਤਾ ਹੈ, ਪਰ ਇਹ ਦੁਬਿਧਾ ਦੇ ਵਿੱਚ ਹੀ ਗਵਾ ਲੈਂਦਾ ਹੈ, ਜਨਮ ਨੂੰ ਗਵਾ ਲੈਂਦਾ ਹੈ। ਤੇ ਸਤਿਗੁਰ ਕਹਿੰਦੇ, ਆਪ ਨਾ ਚੀਨਸ ਭਰਮ ਭਰਮ ਰੋਵੇ। ਹੁਣ ਜਿਹੜਾ ਵਿਚਾਰਾ ਬਗਲੇ ਵਾਂਗ ਹਉਮੈ ਦੀ ਛੱਪੜੀ ਵਿੱਚ ਹੀ ਨਹਾਉਂਦਾ ਰਹਿੰਦਾ ਤੇ ਆਤਮਿਕ ਜੀਵਨ ਨੂੰ ਨਹੀਂ ਪਛਾਣਦਾ। ਆਪ ਨਾ ਚੀਨਸ ਭਰਮ ਭਰਮ ਰੋਵੇ। ਕਹਤੋ ਪੜਤੋ ਸੁਣਤੋ ਏਕ। ਪਰ ਜਿਹੜਾ ਗੁਰਮੁਖ ਹੰਸ ਜਿਹੜਾ ਹੈ, ਜਿਹੜਾ ਗੁਰਸਿੱਖ ਹੈ, ਇੱਕ ਪ੍ਰਮਾਤਮਾ ਦੀ ਸਿਫਤ ਸਲਾਹ ਉਚਾਰਦਾ ਤੇ ਪੜ੍ਹਦਾ ਤੇ ਸੁਣਦਾ ਹੈ। ਕਹਤੋ ਪੜਤੋ ਸੁਣਤੋ ਏਕ। ਕੀ ਮਿਲਦਾ ਹੈ? ਧੀਰਜ ਧਰਮ ਧਰਨੀ ਧਰ ਟੇਕ। ਧੀਰਜ ਭਾਵ ਧਰਤੀ ਦੇ ਆਸਰੇ ਪ੍ਰਭੂ ਦੀ ਟੇਕ ਫੜਦਾ ਤੇ ਗੰਭੀਰ ਸੁਭਾਅ ਦਾ ਗ੍ਰਹਿਣ ਕਰਦਾ ਹੈ ਤੇ ਉਹ ਮਨੁੱਖ ਜੀਵਨ ਨੂੰ ਫਰਜ਼ ਨੂੰ ਪਹਿਚਾਣਦਾ। ਧੀਰਜ ਧਰਮ ਧਰਨੀ ਧਰ, ਧਰਨੀ ਧਰ, ਧਰਤੀ ਦਾ ਆਸਰਾ ਜਿਹੜਾ ਪ੍ਰਭੂ ਹੈ। ਜਤ ਸਤ ਸੰਜਮ ਹਿਰਦੇ ਸਮਾਏ। ਇਹ ਜਿਹੜੇ ਕਹੇ ਜਾਂਦੇ ਆ ਜਤ ਸਤ ਸੰਜਮ, ਉਸ ਮਨੁੱਖ ਦੇ ਹਿਰਦੇ ਵਿੱਚ ਸੁਤੇ ਹੀ ਲੀਨ ਹੋ ਜਾਂਦੇ ਹਨ। ਚੌਥੇ ਪਦ ਕੋ ਜੇ ਮਨ ਪਤਿਆਏ। ਚੌਥਾ ਪਦ ਕਹਿੰਦੇ ਉਹ ਆਤਮਿਕ ਅਵਸਥਾ ਜਿੱਥੇ ਮਾਇਆ ਦੇ ਤਿੰਨ ਗੁਣ ਜਿਹੜੇ ਆ ਜ਼ੋਰ ਨਹੀਂ ਪਾ ਸਕਦੇ। ਤੇ ਉਹ ਸਤਿਗੁਰੂ ਮਹਾਰਾਜ ਕਹਿੰਦੇ ਉਹ ਮਨੁੱਖ ਜਿਹੜਾ ਪਰਮਾਤਮਾ ਗੁਰ ਸਤਿਗੁਰੂ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ, ਸਤਿਗੁਰੂ ਬਾਣੀ ਦੇ ਵਿੱਚ ਇਸ਼ਨਾਨ ਕਰਦਾ ਹੈ, ਗੁਰੂ ਦੇ ਬਚਨਾਂ ਨੂੰ ਜੀਵਨ ਦੇ ਵਿੱਚ ਕਮਾਉਂਦਾ ਹੈ। ਸਾਚੇ ਨਿਰਮਲ ਮੈਲ ਨਾ ਲਾਗੇ, ਉਹ ਸਦਾ ਥਿਰ ਪ੍ਰਭੂ ਟਿਕ ਕੇ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ ਤੇ ਉਹਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਤੇ ਕੀ ਹੁੰਦਾ? ਗੁਰ ਕੇ ਸ਼ਬਦ ਭਰਮ ਭਉ ਭਾਗੇ। ਗੁਰੂ ਦੇ ਸ਼ਬਦ ਦੀ ਬਰਕਤ ਇਹ ਹੈ ਕਿ ਭਰਮਾਂ ਤੋਂ, ਡਰ ਤੋਂ ਮਨੁੱਖ ਜਿਹੜਾ ਹੈ ਉਹ ਦੂਰ ਹੋ ਜਾਂਦਾ ਹੈ। ਸੂਰਤ ਮੂਰਤ ਅਨਾਦ ਅਨੂਪ। ਸੂਰਤ ਸ਼ਕਲ, ਮੂਰਤ ਕਹਿੰਦੇ ਹਸਤੀ, ਵਜੂਦ ਜਿਹੜਾ, ਹੋਂਦ ਜਿਹੜੀ ਹੈ, ਜਿਸ ਵਰਗਾ ਹੋਰ ਕੋਈ ਨਹੀਂ ਹੈ, ਜਿਸ ਦੀ ਸੋਹਣੀ ਸੂਰਤ ਤੇ ਜਿਸ ਦਾ ਵਜੂਦ ਆਦਿ ਤੋਂ ਹੀ ਚੱਲਿਆ ਆ ਰਿਹਾ। ਸੂਰਤ ਮੂਰਤ ਆਦਿ ਅਨੂਪ ਨਾਨਕ ਜਾਚੇ ਸਾਚ ਸਰੂਪ। ਤੇ ਨਾਨਕ ਵੀ ਉਹ ਸਦਾ ਥਿਰ ਹਸਤੀ ਵਾਲੇ ਪ੍ਰਭੂ ਦੇ ਦਰ ਤੋਂ ਨਾਮ ਦੀ ਦਾਤ ਮੰਗਦਾ। ਨਾਨਕ ਜਾਚੈ ਸਾਚ ਸਰੂਪ, ਸਦਾ ਕਾਇਮ ਰਹਿਣ ਵਾਲਾ ਜੋ ਪ੍ਰਮਾਤਮਾ, ਉਹਦੇ ਕੋਲ ਨਾਮ ਦੀ ਦਾਤ ਮੰਗਦਾ ਹੈ। ਤੇ ਸਤਿਗੁਰੂ ਮਹਾਰਾਜ ਸਾਨੂੰ ਕਿਰਪਾ ਕਰਦੇ ਆ ਕਿ ਅਸੀਂ ਹੰਸ ਬਣਨਾ ਹੈ, ਅਸੀਂ ਬਗਲੇ ਨਹੀਂ ਬਣਨਾ ਤੇ ਉਸ ਸਰੋਵਰ ਨੂੰ ਨਹੀਂ ਛੱਡਣਾ ਜਿਹਨੂੰ ਸਤਿਗੁਰੂ ਮਹਾਰਾਜ ਨੇ ਸਾਨੂੰ ਜਿਹਦੇ ਲੜ ਲਾਇਆ ਹੈ। ਤੇ ਕਿਆ ਬਗ ਬਪੜਾ ਛੱਪੜੀ ਨਾਹੇ ਕੀਚੜ ਡੂਬੇ ਮੈਲ ਨਾ ਜਾਏ। ਅਵਸਥਾ ਇਹ ਹੋ ਜਾਣੀ ਹੈ ਕਿ ਅਸੀਂ ਇੱਥੋਂ ਚੁਗਣਾ ਹੈ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਗੁਰੂ ਗ੍ਰੰਥ ਸਾਹਿਬ ਤੋਂ ਦੂਰ ਨਹੀਂ ਹੋਣਾ, ਬਾਣੀ ਤੋਂ ਦੂਰ ਨਹੀਂ ਹੋਣਾ। ਸਤਿਗੁਰ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।